ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਵਿੱਚ। ਆਪ ਜੀ ਨਾਲ ਇਤਿਹਾਸ ਸਾਂਝਾ ਕਰ ਰਿਹਾ ਨਵੀਂ ਕਿਤਾਬ ਸਿੱਖ ਰਾਜ ਦਾ ਰਹੱਸਮਈ ਇਤਿਹਾਸ, ਖਾਲਸਾ ਦਰਬਾਰ ਵਿੱਚ ਹੋਈਆਂ ਸਾਜ਼ਿਸ਼ਾਂ ਦੀ ਦਾਸਤਾਨ। ਇਹ ਇੱਕ ਅੰਗਰੇਜ਼ ਲੇਖਕ ਵੱਲੋਂ ਲਿਖੀ ਗਈ ਹੈ, ਜਿਸ ਦਾ ਨਾਮ ਜਾਰਜ ਕਾਰਮਾਈਕਲ ਸਮਿਥ ਹੈ। ਇਸ ਦਾ ਪੰਜਾਬੀ ਵਿੱਚ ਅਨੁਵਾਦ ਪ੍ਰੋਫੈਸਰ ਜਸਪਾਲ ਘਈ ਵੱਲੋਂ ਕੀਤਾ ਗਿਆ ਹੈ। ਇਹ ਜੋ ਅੰਗਰੇਜ਼ ਲੇਖਕ ਹੈ, ਇਹ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਵਿੱਚ ਖੁਫੀਆ ਵਿਭਾਗ ਵਿੱਚ ਅਫਸਰ ਸੀ, ਜਿਸ ਨੇ ਇਹ ਕਿਤਾਬ ਲਿਖੀ ਹੈ। ਉਸਨੇ ਵਿੱਚ ਕਿਤਾਬ ਵਿੱਚ ਲਿਖਿਆ ਹੈ ਕਿੱਦਾਂ ਡੋਗਰਿਆਂ ਨੇ ਗੱਦਾਰੀਆਂ ਕਰਕੇ ਸਾਰਾ ਸ਼ਾਹੀ ਪਰਿਵਾਰ ਇੱਕ ਇੱਕ ਕਰਕੇ ਕਿਵੇਂ ਕਤਲ ਕੀਤਾ ਔਰ ਕਿੱਦਾਂ ਉਹਨਾਂ ਨੇ ਸਿੱਖ ਰਾਜ ਨੂੰ ਖਤਮ ਕੀਤਾ, ਕਿਵੇਂ ਗੱਦਾਰੀਆਂ ਕੀਤੀਆਂ। ਔਰ ਇਤਿਹਾਸ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਅੱਗੇ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਆਪ ਜੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਕਮੈਂਟ, ਲਾਈਕ ਕਰਨਾ ਔਰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ, ਤਾਂ ਜੋ ਸਾਡਾ ਵੱਡਮੁੱਲਾ ਵੱਡਮੁੱਲਾ ਇਤਿਹਾਸ ਸਾਡੇ ਹੋਰਨਾਂ ਭੈਣਾਂ ਭਰਾਵਾਂ ਨੌਜਵਾਨੀ ਤੱਕ ਪਹੁੰਚ ਸਕੇ। ਅੱਗੇ ਇਤਿਹਾਸ ਸ਼ੁਰੂ ਕਰਦੇ ਹਾਂ। ਇਹ ਲੜੀਆਂ ਜੋੜਨ ਲਈ ਤੁਸੀਂ ਪਿਛਲਾ ਇਤਿਹਾਸ ਸੁਣ ਸਕਦੇ ਹੋ, ਪਿਛਲੇ ਸਾਡੇ ਵੀਡੀਓ ਜਾ ਕੇ ਸਾਡੇ ਚੈਨਲ ਤੇ ਜਾ ਕੇ ਵੀਡੀਓ ਸੁਣ ਸਕਦੇ ਹੋ। ਅੱਗੇ ਇਤਿਹਾਸ ਪਿਸ਼ੌਰਾ ਸਿੰਘ ਦਾ ਕਤਲ। ਫੌਜ ਦੇ ਬੁਲਾਵੇ ਤੇ ਕੁੰਵਰ ਪਿਸ਼ੌਰਾ ਸਿੰਘ ਲਾਹੌਰ ਪਹੁੰਚਿਆ। ਫੌਜ ਦੇ ਪੰਚ ਬੜੀ ਬੇਸਬਰੀ ਨਾਲ ਉਸ ਦੀ ਉਡੀਕ ਕਰ ਰਹੇ ਸਨ। ਉਹਨਾਂ ਚੋਂ ਕਈ ਤਾਂ ਇੰਨੇ ਉਤਸ਼ਾਹ ਵਿੱਚ ਆਏ ਹੋਏ ਸਨ ਕਿ ਉਸ ਨੂੰ ਸਿੱਧਾ ਖਾਲਸਾ ਰਾਜ ਦਾ ਮੁਖੀ ਬਣਾਉਣ ਦੀ ਖੁਆਇਸ਼ ਕਰ ਰਹੇ ਸਨ। ਉਹਨਾਂ ਦਾ ਕਹਿਣਾ ਸੀ ਕਿ ਮਹਾਰਾਜਾ ਰਣਜੀਤ ਸਿੰਘ ਦਾ ਪੁੱਤਰ ਹੋਣ ਕਾਰਨ ਪਿਸ਼ੌਰਾ ਸਿੰਘ ਮਹਾਰਾਜਾ ਰਣਜੀਤ ਸਿੰਘ ਦੇ ਤਖਤ ਦਾ ਵਾਰਸ ਸੀ। ਉਹ ਭਰੋਸਾ ਦੇ ਰਹੇ ਸਨ ਕਿ ਜੇਕਰ ਪਿਸ਼ੌਰਾ ਸਿੰਘ ਆਪਣਾ ਹੱਕ ਲੈਣ ਲਈ ਸੰਘਰਸ਼ ਕਰਦਾ ਹੈ ਤਾਂ ਉਹ ਡਟ ਕੇ ਉਸਦਾ ਸਾਥ ਦੇਣਗੇ। ਉਸ ਨੂੰ ਲਾਹੌਰ ਵਿੱਚ ਆਇਆਂ ਚੌਵੀ ਘੰਟੇ ਵੀ ਨਹੀਂ ਹੋ ਹੋਏ ਹੋਣਗੇ ਕਿ ਜਦੋਂ ਇਸ ਤਰ੍ਹਾਂ ਦੇ ਆਸਾਰ ਨਜ਼ਰ ਆਉਣ ਲੱਗ ਪਏ, ਜਿਨ੍ਹਾਂ ਤੋਂ ਸੰਕੇਤ ਮਿਲਦਾ ਸੀ ਕਿ ਉਸ ਦੇ ਉਦੇਸ਼ ਲਈ ਆਧਾਰ ਤਿਆਰ ਹੋ ਰਿਹਾ ਸੀ। ਅਜਿਹੇ ਹਾਲਾ ਹਾਲਾਤ ਵਿੱਚ ਰਾਣੀ ਨੇ ਉਸ ਨੂੰ ਦਰਬਾਰ ਵਿੱਚ ਆਉਣ ਲਈ ਸੱਦਾ ਭੇਜਿਆ। ਰਾਣੀ ਵੱਲੋਂ ਸੱਦਾ ਆਉਣ 'ਤੇ ਉਹ ਰਾਣੀ ਨੂੰ ਮਿਲਣ ਲਈ ਦਰਬਾਰ ਵਿੱਚ ਜਾ ਹਾਜ਼ਰ ਹੋਇਆ। ਉਹਦੇ ਪਹੁੰਚਣ 'ਤੇ ਰਾਣੀ ਨੇ ਦੋਵੇਂ ਬਾਹਾਂ ਖੋਲ੍ਹ ਕੇ ਉਹਦਾ ਸਵਾਗਤ ਕੀਤਾ। ਰਾਣੀ ਨੇ ਉਹਦਾ ਪੂਰਾ ਇੱਜ਼ਤ ਮਾਣ ਕੀਤਾ ਅਤੇ ਇੱਥੋਂ ਤੱਕ ਆਖ ਦਿੱਤਾ ਕਿ ਉਸ ਲਈ ਪਿਸ਼ੌਰਾ ਸਿੰਘ ਅਤੇ ਉਸਦੇ ਆਪਣੇ ਪੁੱਤਰ ਦਲੀਪ ਸਿੰਘ ਵਿੱਚ ਕੋਈ ਫਰਕ ਨਹੀਂ। ਉਸਦਾ ਇਸ ਤਰ੍ਹਾਂ ਨਾਲ ਮਹਾਰਾਜਾ ਦਲੀਪ ਸਿੰਘ ਨਾਲ ਮੁਕਾਬਲਾ ਕੀਤਾ ਜਾਣਾ ਜਵਾਹਰ ਸਿੰਘ ਨੂੰ ਬਿਲਕੁਲ ਵੀ ਪਸੰਦ ਨਾ ਆਇਆ। ਭਲਾ ਮਹਾਰਾਜੇ ਦਾ ਤੇ ਇੱਕ ਸਧਾਰਨ ਜਗੀਰਦਾਰ ਦਾ ਕੀ ਮੇਲ? ਗੁੱਸੇ ਨਾਲ ਭਰਿਆ ਪੀਤਾ ਜਵਾਹਰ ਸਿੰਘ ਦਰਬਾਰ ਵਿੱਚੋਂ ਬਾਹਰ ਆ ਗਿਆ। ਉਹ ਆਪਣੇ ਸ਼ਹਿਰ ਵਾਲੇ ਰਿਹਾਇਸ਼ੀ ਮਕਾਨ ਵਿੱਚ ਆ ਗਿਆ ਅਤੇ ਖਾਲਸਾ ਫੌਜ ਦੇ ਪੰਚਾਂ ਨੂੰ ਫੌਰਨ ਹਾਜ਼ਰ ਹੋਣ ਲਈ ਸੱਦਾ ਭੇਜਿਆ। ਉਸਨੇ ਪੰਚਾਂ ਨਾਲ ਦਰਬਾਰ ਵਿੱਚ ਹੋਈ ਸਾਰੀ ਘਟਨਾ ਸਾਂਝੀ ਕੀਤੀ ਅਤੇ ਉਸ ਨਮੋਸ਼ੀ ਦਾ ਵਰਣਨ ਕੀਤਾ ਜੋ ਉਸ ਨੂੰ ਦਰਬਾਰ ਵਿੱਚ ਝੱਲਣੀ ਪਈ। ਅਖੀਰ 'ਤੇ ਉਸਨੇ ਪੰਚਾਂ ਨੂੰ ਕਿਹਾ ਕਿ ਭਾਵੇਂ ਕੁਝ ਵੀ ਕਰਨਾ ਪਵੇ, ਪਿਸ਼ੌਰਾ ਸਿੰਘ ਨੂੰ ਲਾਹੌਰ ਵਿੱਚੋਂ ਕੱਢ ਕੇ ਉਸਦੀ ਆਪਣੀ ਜਗੀਰ ਵਿੱਚ ਵਾਪਸ ਭੇਜਣਾ ਪਵੇਗਾ। ਪਰ ਪੰਚਾਂ ਨੇ ਉਸ ਨੂੰ ਅਜਿਹੇ ਇਰਾਦੇ ਤੋਂ ਵਰਜਣ ਦੀ ਕੋਸ਼ਿਸ਼ ਕੀਤੀ ਅਤੇ ਉਸ ਨੂੰ ਬੇਨਤੀ ਕੀਤੀ ਕਿ ਉਹ ਬੁੱਧੂ ਹੈ ਬੁੱਧੂ ਕੇ ਆਵੇ ਤੱਕ ਪੰਚਾਂ ਦੇ ਨਾਲ ਚੱਲੇ। ਸ਼ੇਰ ਸਿੰਘ ਦੇ ਰਾਜਾ ਬਣਨ ਵੇਲੇ ਤੋਂ ਹੀ ਬੁੱਧੂ ਦਾ ਆਵਾ ਫੌਜਾਂ ਦੇ ਇਕੱਠ ਲਈ ਵਿਸ਼ੇਸ਼ ਥਾਂ ਬਣ ਗਿਆ ਸੀ। ਇਹ ਮੰਨਿਆ ਜਾਣ ਲੱਗ ਪਿਆ ਸੀ ਕਿ ਇਹ ਥਾਂ ਸ਼ੁਭ ਹੈ ਅਤੇ ਇਸ ਥਾਂ 'ਤੇ ਗਏ ਲਏ ਗਏ ਫੈਸਲੇ ਬੰਦੇ ਦਾ ਭਵਿੱਖ ਬਣਾ ਸਕਦੇ ਹਨ। ਇੱਥੇ ਪਿਸ਼ੌਰਾ ਸਿੰਘ ਦੁਆਲੇ ਸਾਰੀਆਂ ਪੰਥਕ ਹਸਤੀਆਂ ਇਕੱਠੀਆਂ ਹੋਈਆਂ ਬੈਠੀਆਂ ਸਨ। ਇਹਨਾਂ ਸਾਰਿਆਂ ਨੇ ਫੌਜ ਦੀ ਤਰਫੋਂ ਪਿਸ਼ੋਰਾ ਸਿੰਘ ਦਾ ਸਾਥ ਦੇਣ ਦਾ ਵਚਨ ਦਿੱਤਾ ਸੀ। ਬੁੱਧੂ ਕੇ ਆਵੇ ਪਹੁੰਚ ਕੇ ਜਵਾਹਰ ਸਿੰਘ ਦੇ ਕੰਨਾਂ ਵਿੱਚ ਇਸ ਤਰ੍ਹਾਂ ਦੇ ਇਕਰਾਰਨਾਮੇ ਵਾਲੀਆਂ ਗੱਲਾਂ ਪਈਆਂ ਤਾਂ ਉਹ ਹੋਰ ਵੀ ਚੌਕਸ ਹੋ ਗਿਆ। ਉਸ ਨੇ ਮਨ ਵਿੱਚ ਧਾਰ ਲਿਆ ਕਿ ਆਪਣੀ ਪੋਜੀਸ਼ਨ ਬਚਾਉਣ ਲਈ ਉਸ ਨੂੰ ਫੌਰੀ ਤੌਰ 'ਤੇ ਕੋਈ ਫੈਸਲਾਕੁਨ ਕਦਮ ਚੁੱਕਣਾ ਪਵੇਗਾ। ਆਪਣੀ ਭੈਣ ਨਾਲ ਮਸ਼ਵਰਾ ਕਰਨ ਤੋਂ ਬਾਅਦ ਉਸ ਨੇ ਫੌਜ ਨਾਲ ਇਹ ਵਾਅਦਾ ਕੀਤਾ ਕਿ ਹਰ ਸੈਨਿਕ ਨੂੰ ਗਲ ਵਿੱਚ ਪਹਿਨਣ ਲਈ ਪੱਚੀ ਰੁਪਏ ਮੁੱਲ ਦਾ ਕੈਂਠਾ ਦਿੱਤਾ ਜਾਵੇਗਾ। ਫੌਜ ਉਸ ਦੀ ਇਸ ਦਰਿਆਦਿਲੀ ਦਾ ਮਤਲਬ ਸਮਝਦੀ ਸੀ। ਜਵਾਹਰ ਸਿੰਘ ਦੁਆਰਾ ਦਿੱਤੇ ਲਾਲਚ ਨੇ ਆਪਣਾ ਅਸਰ ਦਿਖਾਇਆ ਅਤੇ ਫੌਜ ਨੇ ਆਪਣਾ ਇਰਾਦਾ ਬਦਲ ਲਿਆ। ਹੁਣ ਪਿਸ਼ੋਰਾ ਸਿੰਘ ਨੂੰ ਮਹਾਰਾਜਾ ਬਣਦਾ ਦੇਖਣ ਲਈ ਫੌਜ ਨੇ ਉਸ ਨੂੰ ਵਜ਼ੀਰੀ ਲਈ ਵੀ ਅਯੋਗ ਕਰਾਰ ਦੇ ਦਿੱਤਾ। ਹੁਣ ਫੌਜ ਉਸ ਨੂੰ ਇਹ ਮਸ਼ਵਰਾ ਦੇਣ ਲੱਗ ਪਈ ਕਿ ਉਹ ਆਪਣੀ ਜਗੀਰ ਵਿੱਚ ਵਾਪਸ ਚਲੇ ਜਾਣਾ ਚਾਹੀਦਾ ਹੈ ਅਤੇ ਉੱਥੇ ਹੀ ਰਹਿ ਕੇ ਭਲੇ ਦਿਨ ਆਉਣ ਦੀ ਉਡੀਕ ਕਰਨੀ ਚਾਹੀਦੀ ਹੈ। ਇਹ ਵੇਖ ਕੇ ਕਿ ਹੁਣ ਖੇਡ ਉਸ ਦੇ ਉਲਟ ਜਾ ਰਹੀ ਹੈ, ਕੁੰਵਰ ਨੇ ਅਣਮੰਨੇ ਜਿਹੇ ਮਨ ਨਾਲ ਉਹਨਾਂ ਦਾ ਮਸ਼ਵਰਾ ਮੰਨ ਲਿਆ। ਇਸ ਤਰ੍ਹਾਂ ਖਾਲਸਾ ਫੌਜ ਦੀਆਂ ਸ਼ੁਭ ਇੱਛਾਵਾਂ ਅਤੇ ਦਰਬਾਰ ਤੋਂ ਕੀਮਤੀ ਤੋਹਫ਼ੇ ਲੈ ਕੇ ਪਿਸ਼ੋਰਾ ਸਿੰਘ ਲਾਹੌਰ ਛੱਡ ਕੇ ਆਪਣੀ ਜਗੀਰ ਵੱਲ ਰਵਾਨਾ ਹੋ ਗਿਆ। ਪਿਸ਼ੋਰਾ ਸਿੰਘ ਆਪਣੀ ਜਗੀਰ ਵਿੱਚ ਬਹੁਤਾ ਚਿਰ ਟਿਕ ਕੇ ਨਾ ਬੈਠ ਸਕਿਆ ਕਿ ਜਵਾਹਰ ਸਿੰਘ ਨੇ ਗੁਲਾਬ ਸਿੰਘ ਨਾਲ ਮਿਲ ਕੇ ਪਿਸ਼ੋਰਾ ਸਿੰਘ ਨੂੰ ਬਰਬਾਦ ਕਰਨ ਦੀਆਂ ਸਾਜ਼ਿਸ਼ਾਂ ਘੜਨੀਆਂ ਸ਼ੁਰੂ ਕਰ ਦਿੱਤੀਆਂ। ਜੰਮੂ ਦਾ ਰਾਜਾ ਗੁਲਾਬ ਸਿੰਘ ਇੱਕ ਗਹਿਰੀ ਚਾਲ ਚੱਲਣ ਨੂੰ ਫਿਰਦਾ ਸੀ। ਉਹ ਜਵਾਹਰ ਸਿੰਘ ਨੂੰ ਇਸ ਗੱਲ ਲਈ ਉਤਸ਼ਾਹਿਤ ਕਰ ਰਿਹਾ ਸੀ ਕਿ ਪਿਸ਼ੋਰਾ ਸਿੰਘ ਨੂੰ ਮਰਵਾ ਦਿੱਤਾ ਜਾਵੇ। ਉਸ ਨੂੰ ਪਤਾ ਸੀ ਕਿ ਜੇਕਰ ਪਿਸ਼ੋਰਾ ਸਿੰਘ ਦਾ ਕਤਲ ਹੋ ਜਾਂਦਾ ਹੈ ਤਾਂ ਫੌਜ ਭੜਕ ਉੱਠੇਗੀ ਅਤੇ ਪਿਸ਼ੋਰਾ ਸਿੰਘ ਦੇ ਕਤਲ ਦਾ ਬਦਲਾ ਲਵੇਗੀ। ਅਜਿਹੇ ਸਮੇਂ ਜੇਕਰ ਜਵਾਹਰ ਸਿੰਘ ਮੁੱਖ ਦੋਸ਼ੀ ਵਜੋਂ ਸਾਹਮਣੇ ਆ ਜਾਂਦਾ ਹੈ ਤਾਂ ਉਸ ਨੂੰ ਫੌਜ ਦੇ ਹੱਥੋਂ ਕੋਈ ਨਹੀਂ ਬਚਾ ਸਕੇਗਾ। ਇੰਜ ਰਾਜਾ ਗੁਲਾਬ ਸਿੰਘ ਇੱਕ ਤੀਰ ਨਾਲ ਦੋ ਨਿਸ਼ਾਨੇ ਕਰਨੇ ਚਾਹੁੰਦਾ ਸੀ। ਇਸ ਤਰ੍ਹਾਂ ਡੋਗਰਾ ਤਾਕਤ ਦੇ ਸਾਹਮਣੇ ਅੜਿੱਕਾ ਬਣੇ ਹੋਏ ਇਹ ਦੋਵੇਂ ਬੰਦੇ ਇੱਕੋ ਝਟਕੇ ਨਾਲ ਸਾਫ਼ ਹੋ ਸਕਦੇ ਸਨ ਅਤੇ ਇਸ ਵਾਰਦਾਤ ਵਿੱਚ ਗੁਲਾਬ ਸਿੰਘ ਦਾ ਹੱਥ ਹੋਣ ਬਾਰੇ ਕਿਸੇ ਨੂੰ ਪਤਾ ਵੀ ਨਹੀਂ ਲੱਗੇਗਾ। ਜਿੰਨਾ ਚਿਰ ਪਿਸ਼ੋਰਾ ਸਿੰਘ ਆਪਣੀ ਜਗੀਰ ਵਿੱਚ ਰਿਹਾ, ਉਸ ਉੱਪਰ ਕਈ ਵਾਰ ਕਾਤਲਾਨਾ ਹਮਲੇ ਹੋਏ। ਸਿਆਲਕੋਟ ਵਿੱਚ ਆਪਣੇ ਆਪ ਨੂੰ ਅਸੁਰੱਖਿਅਤ ਸਮਝ ਕੇ ਉਸਨੇ ਆਪਣੇ ਬੰਦਿਆਂ ਸਮੇਤ ਅਟਕ ਵੱਲ ਜਾਣ ਦੀ ਯੋਜਨਾ ਬਣਾਈ। ਉਹ ਆਪਣੀ ਫੌਜ ਸਮੇਤ ਅਟਕ ਵੱਲ ਵਧਿਆ। ਨੇੜੇ ਤੇੜੇ ਦੇ ਮੁਸਲਮਾਨ ਸਰਦਾਰਾਂ ਦਾ ਵੀ ਉਸ ਨੂੰ ਸਹਿਯੋਗ ਹਾਸਲ ਸੀ। ਉਸਨੇ ਆਸਾਨੀ ਨਾਲ ਹੀ ਅਟਕ ਦਾ ਕਿਲ੍ਹਾ ਫਤਿਹ ਕਰ ਲਿਆ ਅਤੇ ਉੱਥੇ ਰਹਿਣ ਲੱਗਾ। ਜਵਾਹਰ ਸਿੰਘ ਲਈ ਪਿਸ਼ੋਰਾ ਸਿੰਘ ਦੀ ਅਟਕ ਫਤਿਹ ਕਰਨ ਵਾਲੀ ਇੱਕ ਇਹ ਮੁਹਿੰਮ ਬਹੁਤ ਨਿਰਾਸ਼ਾਜਨਕ ਅਤੇ ਗੁੱਸਾ ਦਿਵਾਉਣ ਵਾਲੀ ਸੀ। ਉਸਨੇ ਫੌਜ ਨੂੰ ਹੁਕਮ ਦਿੱਤਾ ਕਿ ਅਟਕ ਉੱਪਰ ਫਿਰ ਤੋਂ ਕਬਜ਼ਾ ਕਰ ਲਿਆ ਜਾਵੇ ਅਤੇ ਵਿਦਰੋਹੀ ਕੁੰਵਰ ਨੂੰ ਸਜ਼ਾ ਦਿੱਤੀ ਜਾਵੇ। ਮਹਾਰਾਜਾ ਰਣਜੀਤ ਸਿੰਘ ਦੇ ਇਸ ਪੁੱਤਰ ਦਾ ਪੰਥ ਵਿੱਚ ਬੜਾ ਸਤਿਕਾਰ ਸੀ। ਫੌਜ ਨੇ ਭਾਵੇਂ ਵਜ਼ੀਰ ਦਾ ਹੁਕਮ ਤਾਂ ਨਾ ਮੋੜਿਆ, ਪਰ ਇਸ ਮੁਹਿੰਮ ਵਿੱਚ ਕੋਈ ਖਾਸ ਉਤਸ਼ਾਹ ਨਾ ਦਿਖਾਇਆ। ਫੌਜ ਬਹੁਤ ਸੁਸਤ ਰਫ਼ਤਾਰ ਨਾਲ ਗਈ ਅਤੇ ਜੋਸ਼ ਵਾਲੀ ਕੋਈ ਕਾਰਵਾਈ ਨਾ ਕੀਤੀ। ਫੌਜ ਪਿਸ਼ੋਰਾ ਸਿੰਘ ਨੂੰ ਕਿਸੇ ਤਰ੍ਹਾਂ ਦਾ ਵੀ ਨੁਕਸਾਨ ਨਹੀਂ ਪਹੁੰਚਾਉਣਾ ਚਾਹੁੰਦੀ ਸੀ। ਸਿੱਟੇ ਵਜੋਂ ਇਹ ਮੁਹਿੰਮ ਅਸਲ ਅਸਫਲ ਰਹੀ। ਇਸ ਸਮੇਂ ਦੌਰਾਨ ਪਿਸ਼ੋਰਾ ਸਿੰਘ ਲਾਹੌਰ ਵਿਚਲੀ ਖਾਲਸਾ ਫੌਜ ਦੇ ਮਨਾਂ ਵਿੱਚ ਆਪਣਾ ਵਿਸ਼ੇਸ਼ ਸਥਾਨ ਬਣਾ ਚੁੱਕਾ ਸੀ। ਫੌਜ ਨੇ ਇਹ ਐਲਾਨ ਕਰ ਦਿੱਤਾ ਕਿ ਉਹ ਪਿਸ਼ੋਰਾ ਸਿੰਘ ਦੇ ਸਰੀਰ 'ਤੇ ਇੱਕ ਵੀ ਫੱਟ ਬਰਦਾਸ਼ਤ ਨਹੀਂ ਕਰਨਗੇ। ਰਾਜਾ ਗੁਲਾਬ ਸਿੰਘ ਨੂੰ ਵੀ ਸਪਸ਼ਟ ਹੋ ਚੁੱਕਾ ਸੀ ਕਿ ਫੌਜ ਪਿਸ਼ੋਰਾ ਸਿੰਘ ਨੂੰ ਕੁਝ ਨਹੀਂ ਆਖੇਗੀ ਅਤੇ ਉਸਦਾ ਇੱਕ ਤੀਰ ਨਾਲ ਦੋ ਸ਼ਿਕਾਰ ਕਰਨ ਦਾ ਮਨਸੂਬਾ ਫੇਲ੍ਹ ਹੋ ਜਾਵੇਗਾ। ਉਹ ਸੋਚ ਰਿਹਾ ਸੀ ਕਿ ਉਸ ਨੂੰ ਆਪਣੇ ਇਹਨਾਂ ਦੋਵਾਂ ਦੁਸ਼ਮਣਾਂ ਨੂੰ ਖਤਮ ਕਰਨ ਲਈ ਕੋਈ ਹੋਰ ਤਰੀਕਾ ਅਪਣਾਉਣਾ ਪਵੇਗਾ। ਉਸਨੇ ਜਵਾਹਰ ਸਿੰਘ ਨੂੰ ਸਮਝਾਇਆ ਕਿ ਹੁਣ ਇਹ ਸਪੱਸ਼ਟ ਹੋ ਚੁੱਕਾ ਹੈ ਕਿ ਲਾਹੌਰ ਦਰਬਾਰ ਨਾਲ ਜੁੜਿਆ ਕੋਈ ਵੀ ਬੰਦਾ, ਭਾਵੇਂ ਉਹ ਸੈਨਿਕ ਹੋਵੇ ਜਾਂ ਅਸੈਨਿਕ, ਪਿਸ਼ੌਰਾ ਸਿੰਘ ਨੂੰ ਕਿਸੇ ਤਰ੍ਹਾਂ ਦਾ ਵੀ ਨੁਕਸਾਨ ਨਹੀਂ ਪਹੁੰਚਾਏਗਾ। ਪਰ ਜੇਕਰ ਉਹ ਰਾਜਾ ਗੁਲਾਬ ਸਿੰਘ ਦੇ ਖਾਸ ਬੰਦਿਆਂ ਚਤਰ ਸਿੰਘ ਅਟਾਰੀ ਵਾਲਾ ਅਤੇ ਫਤਿਹ ਖਾਨ ਟਿਵਾਣਾ ਨਾਲ ਸੰਪਰਕ ਕਰੇ ਤਾਂ ਉਹ ਜਵਾਹਰ ਸਿੰਘ ਦੇ ਆਖੇ ਅਨੁਸਾਰ ਸਾਰਾ ਕੁਝ ਕਰ ਦੇਣਗੇ। ਰਾਜਾ ਗੁਲਾਬ ਸਿੰਘ ਦੇ ਪਿੱਛੇ ਲੱਗ ਕੇ ਵਜ਼ੀਰ ਜਵਾਹਰ ਸਿੰਘ ਨੇ ਚਤਰ ਸਿੰਘ ਅਟਾਰੀ ਵਾਲਾ ਅਤੇ ਫਤਿਹ ਖਾਨ ਟਿਵਾਣਾ ਨੂੰ ਲਿਖਤੀ ਹੁਕਮ ਭੇਜ ਦਿੱਤੇ ਕਿ ਉਹ ਆਪਣੀਆਂ ਫੌਜਾਂ ਨਾਲ ਅਟਕ ਉੱਪਰ ਚੜ੍ਹਾਈ ਕਰ ਦੇਣ। ਜਦੋਂ ਉਹਨਾਂ ਦੋਵਾਂ ਕੋਲ ਇਹ ਲਿਖਤੀ ਹੁਕਮ ਪਹੁੰਚੇ, ਉਦੋਂ ਫਤਿਹ ਖਾਨ ਟਿਵਾਣਾ ਸਿੰਧ ਦੇ ਨੇੜੇ ਕਾਲਾ ਬਾਗ ਵਿੱਚ ਸੀ ਅਤੇ ਚਤਰ ਸਿੰਘ ਅਟਾਰੀ ਵਾਲਾ ਨੌਸ਼ਹਿਰਾ ਅਤੇ ਰਜੌਰੀ ਦੇ ਪਹਾੜੀ ਇਲਾਕੇ ਵਿੱਚ ਸਥਾਨਕ ਲੋਕਾਂ ਦੁਆਰਾ ਕੀਤੀ ਬਗਾਵਤ ਨੂੰ ਕੁਚਲਣ ਲਈ ਗਿਆ ਸੀ। ਚਤਰ ਸਿੰਘ ਅਟਾਰੀ ਵਾਲਾ ਆਪਣੇ ਭਾਵੇਂ ਆਪਣੇ ਆਪ ਨੂੰ ਲਾਹੌਰ ਦਰਬਾਰ ਦਾ ਸਰਦਾਰ ਅਖਵਾਉਂਦਾ ਸੀ, ਪਰ ਅਸਲ ਵਿੱਚ ਉਹ ਰਾਜਾ ਗੁਲਾਬ ਸਿੰਘ ਦਾ ਖਾਸ ਏਜੰਟ ਸੀ ਅਤੇ ਉਸ ਦੇ ਇਸ਼ਾਰੇ 'ਤੇ ਹੀ ਸਾਰੇ ਕੰਮ ਕਰਦਾ ਸੀ। ਚਤਰ ਸਿੰਘ ਨੂੰ ਇਸ ਮੁਹਿੰਮ ਦੇ ਅਸਲ ਮਨੋਰਥ ਬਾਰੇ ਗੁਲਾਬ ਸਿੰਘ ਨੇ ਪਹਿਲਾਂ ਹੀ ਦੱਸਿਆ ਹੋਇਆ ਸੀ। ਸੂਚਨਾ ਮਿਲਦੇ ਹੀ ਉਹ ਫੌਰੀ ਤੌਰ 'ਤੇ ਅਟਕ ਵੱਲ ਚੱਲ ਪਿਆ। ਅਟਕ ਪੁੱਜ ਕੇ ਉਸਨੇ ਆਪਣੀ ਫੌਜ ਫਤਿਹ ਖਾਨ ਟਿਵਾਣਾ ਦੀ ਫੌਜ ਨਾਲ ਰਲਾ ਲਈ। ਦੋਵਾਂ ਦੀ ਸਾਂਝੀ ਫੌਜ ਨੇ ਅਟਕ ਦੇ ਕਿਲ੍ਹੇ 'ਤੇ ਭਰਵਾਂ ਹੱਲਾ ਬੋਲਣ ਦੀ ਤਿਆਰੀ ਕਰ ਲਈ। ਉਹਨਾਂ ਨੂੰ ਲੱਗਦਾ ਸੀ ਕਿ ਉਹ ਕਿਲ੍ਹੇ ਵਿੱਚ ਲੁਕੇ ਬੈਠੇ ਪਿਸ਼ੌਰਾ ਸਿੰਘ ਅਤੇ ਉਸਦੀ ਛੋਟੀ ਜਿਹੀ ਫੌਜ ਨੂੰ ਬੜੀ ਆਸਾਨੀ ਨਾਲ ਮਲੀਆਮੇਟ ਕਰ ਦੇਣਗੇ। ਪਰ ਪਿਸ਼ੌਰਾ ਸਿੰਘ ਇਸ ਇਲਾਕੇ ਦੇ ਲੋਕਾਂ ਵਿੱਚ ਦਿਨ ਪ੍ਰਤੀ ਦਿਨ ਵਧੇਰੇ ਮਕਬੂਲ ਹੁੰਦਾ ਜਾ ਰਿਹਾ ਸੀ। ਪਠਾਨ ਅਤੇ ਖਾਲਸਾ ਫੌਜ ਦੇ ਦਸਤਿਆਂ ਨੇ ਨੇੜੇ ਹੀ ਆਪਣੇ ਕੈਂਪ ਲਾਏ ਹੋਏ ਸਨ। ਉਹ ਵੀ ਪਿਸ਼ੌਰਾ ਸਿੰਘ ਦੀ ਬੜੀ ਇੱਜ਼ਤ ਕਰਦੇ ਸਨ ਅਤੇ ਉਸਦੇ ਕੰਮ ਆਉਣ ਲਈ ਹਮੇਸ਼ਾ ਤਿਆਰ ਰਹਿੰਦੇ ਸਨ। ਚਤਰ ਸਿੰਘ ਅਤੇ ਫਤਿਹ ਖਾਨ ਨੇ ਸੋਚਿਆ ਕਿ ਇਸ ਹਾਲਤ ਵਿੱਚ ਕਿਲ੍ਹੇ ਉੱਪਰ ਹਮਲਾ ਕਰਨਾ ਠੀਕ ਨਹੀਂ ਰਹੇਗਾ। ਇਸ ਕਰਕੇ ਉਹਨਾਂ ਨੇ ਗੱਲਬਾਤ ਦਾ ਰਸਤਾ ਅਖਤਿਆਰ ਕੀਤਾ। ਉਹਨਾਂ ਨੇ ਕੁੰਵਰ ਨਾਲ ਬੜੇ ਲੰਮੇ-ਲੰਮੇ ਅਤੇ ਸੰਜੀਦਾ ਨਜ਼ਰ ਆਉਣ ਵਾਲੇ ਵਾਅਦੇ ਕੀਤੇ। ਉਹਨਾਂ ਨੇ ਇਸ ਸਮਝੌਤੇ ਦੀਆਂ ਸ਼ਰਤਾਂ ਤੈਅ ਕਰਨ ਵਿੱਚ ਬਾਰਾਂ ਦਿਨ ਲਗਾ ਦਿੱਤੇ। ਇਹ ਸ਼ਰਤਾਂ ਕਿਲ੍ਹਾ ਖਾਲੀ ਕਰਨ ਸੰਬੰਧੀ, ਕੁੰਵਰ ਦੀ ਦੌਲਤ ਸੰਬੰਧੀ ਅਤੇ ਉਸਦੇ ਮਾਣ ਮਰਤਬੇ ਸੰਬੰਧੀ ਸਨ। ਜਿਨ੍ਹਾਂ ਸ਼ਰਤਾਂ 'ਤੇ ਆਪਸੀ ਸਹਿਮਤੀ ਹੋਈ, ਉਹ ਇਸ ਪ੍ਰਕਾਰ ਸਨ। ਉਸ ਨੂੰ ਪੂਰਾ ਮਾਣ ਸਤਿਕਾਰ ਦਿੱਤਾ ਜਾਵੇਗਾ। ਉਸ ਨੂੰ ਆਪਣੀ ਫੌਜ ਦੇ ਮੁਖੀ ਦੀ ਹੈਸੀਅਤ ਵਿੱਚ ਸਾਰੇ ਜੰਗੀ ਸਨਮਾਨਾਂ ਸਮੇਤ ਕਿਲ੍ਹਾ ਛੱਡਣ ਦੀ ਸਹੂਲਤ ਦਿੱਤੀ ਜਾਵੇਗੀ। ਆਪਣੀ ਫੌਜ ਸਮੇਤ ਉਹ ਲਾਹੌਰ ਜਾਵੇਗਾ, ਜਿੱਥੇ ਉਸਦੇ ਹਿੱਤਾਂ ਦਾ ਖਿਆਲ ਰੱਖਿਆ ਜਾਵੇਗਾ ਅਤੇ ਉਸ ਨਾਲ ਕੀਤੇ ਸਾਰੇ ਵਾਅਦੇ ਪੂਰੇ ਕੀਤੇ ਜਾਣਗੇ। ਇਸ ਤਰ੍ਹਾਂ ਪਿਸ਼ੌਰਾ ਸਿੰਘ ਅਟਕ ਦਾ ਕਿਲ੍ਹਾ ਖਾਲੀ ਕਰਕੇ ਕਿਲ੍ਹੇ ਤੋਂ ਬਾਹਰ ਆਇਆ, ਜਿੱਥੇ ਚਤਰ ਸਿੰਘ ਅਤੇ ਫਤਿਹ ਖਾਨ ਵੱਲੋਂ ਉਸ ਦਾ ਭਰਵਾਂ ਸਵਾਗਤ ਕਰਨ ਦਾ ਵਿਖਾਵਾ ਕੀਤਾ ਗਿਆ। ਉਹਨਾਂ ਨੇ ਆਪਣੀ ਸੁਹਿਰਦਤਾ ਦੀ ਚੰਗੀ ਨੁਮਾਇਸ਼ ਕੀਤੀ। ਉਹਨਾਂ ਦੋਵਾਂ ਦੀ ਫੌਜ ਨੇ ਕੁੰਵਰ ਪਿਸ਼ੌਰਾ ਸਿੰਘ ਅਤੇ ਉਸ ਦੀ ਛੋਟੀ ਜਿਹੀ ਫੌਜ ਨੂੰ ਘੇਰੇ ਵਿੱਚ ਲੈ ਲਿਆ ਅਤੇ ਅਟਕ ਤੋਂ ਲਾਹੌਰ ਵੱਲ ਨੂੰ ਮਾਰਚ ਸ਼ੁਰੂ ਕਰ ਦਿੱਤਾ। ਉਹ ਹਾਲੇ ਆਪਣੇ ਰਾਹ 'ਤੇ ਬੜੀ ਮੁਸ਼ਕਲ ਨਾਲ ਵੀਹ ਕੁ ਮੀਲ ਗਏ ਅੱਗੇ ਗਏ ਹੋਣਗੇ ਕਿ ਪੰਜਾ ਸਾਹਿਬ ਦਾ ਹਸਨ ਅਬਦਾਲ ਦੇ ਅਬਦਾਲ ਦੇ ਥਾਂ 'ਤੇ ਪਹੁੰਚ ਕੇ ਚਤਰ ਸਿੰਘ ਨੇ ਸੁਝਾਅ ਦਿੱਤਾ ਕਿ ਕਿਉਂ ਨਾ ਉਹ ਇੱਕ ਦਿਨ ਲਈ ਇੱਥੇ ਰੁਕ ਜਾਣ। ਇੱਥੇ ਬੜੀ ਵਧੀਆ ਸ਼ਿਕਾਰਗਾਹ ਹੈ, ਜਿੱਥੇ ਉਹ ਇੱਕ ਦਿਨ ਸ਼ਿਕਾਰ ਖੇਡਣਗੇ ਅਤੇ ਅਗਲੇ ਦਿਨ ਰਵਾਨਾ ਹੋ ਜਾਣਗੇ। ਇਹ ਸੁਝਾਅ ਮੰਨ ਲਿਆ ਗਿਆ ਅਤੇ ਉਹਨਾਂ ਦੋਵਾਂ ਨੇ ਕੁੰਵਰ ਨਾਲ ਰਲ ਕੇ ਸਾਰਾ ਦਿਨ ਸ਼ਿਕਾਰ ਖੇਡਣ ਵਿੱਚ ਬਤੀਤ ਕਰ ਦਿੱਤਾ। ਦੂਜੇ ਦਿਨ ਸਵੇਰੇ ਸਵੇਰੇ ਚਤਰ ਸਿੰਘ ਅਤੇ ਫਤਿਹ ਖਾਨ ਇੱਕ ਫੌਜੀ ਦਸਤੇ ਸਮੇਤ ਕੁੰਵਰ ਪਿਸ਼ੌਰਾ ਸਿੰਘ ਦੇ ਟੈਂਟ ਵਿੱਚ ਵੜ ਗਏ। ਕੁੰਵਰ ਹਾਲੇ ਸੁੱਤਾ ਪਿਆ ਸੀ। ਪਿਸ਼ੌਰਾ ਸਿੰਘ ਦੇ ਹੱਥ ਪੈਰ ਬੰਨ੍ਹ ਲਏ ਗਏ। ਪਿਸ਼ੌਰਾ ਸਿੰਘ ਦੀ ਪੰਜ ਕੁ ਸੌ ਬੰਦਿਆਂ ਦੀ ਫੌਜ ਉੱਪਰ ਇਹਨਾਂ ਦੋਵਾਂ ਸਰਦਾਰਾਂ ਦੀ ਨੌ ਹਜ਼ਾਰ ਤੋਂ ਵੀ ਵੱਧ ਬੰਦਿਆਂ ਦੀ ਫੌਜ ਹਾਵੀ ਹੋ ਗਈ। ਪਿਸ਼ੌਰਾ ਸਿੰਘ ਦੀ ਫੌਜ ਨੂੰ ਇਸ ਫੌਜ ਨੇ ਭਜਾ ਦਿੱਤਾ। ਉਸੇ ਦਿਨ ਪਿਸ਼ੌਰਾ ਸਿੰਘ ਨੂੰ ਭਾਰੀ ਸੰਗਲਾਂ ਨਾਲ ਜਕੜ ਕੇ ਇੱਕ ਹਾਥੀ 'ਤੇ ਬਿਠਾ ਕੇ ਚਤਰ ਸਿੰਘ ਤੇ ਫਤਿਹ ਖਾਨ ਵਾਪਸ ਅਟਕ ਦੇ ਕਿਲ੍ਹੇ ਵੱਲ ਚੱਲ ਪਏ। ਹਾਥੀ ਉੱਪਰ ਬਿਠਾਏ ਕੈਦੀ ਪਿਸ਼ੌਰਾ ਸਿੰਘ ਨੂੰ ਹਜ਼ਾਰਾਂ ਘੋੜਸਵਾਰਾਂ ਦੇ ਘੇਰੇ 'ਚ ਲੈ ਕੇ ਚਤਰ ਸਿੰਘ ਤੇ ਫਤਿਹ ਖਾਨ ਅਟਕ ਦੇ ਕਿਲ੍ਹੇ ਵੱਲ ਜਾ ਰਹੇ ਸਨ। ਕਿਲ੍ਹੇ ਦੇ ਨੇੜੇ ਪਹੁੰਚ ਕੇ ਪਿਸ਼ੌਰਾ ਸਿੰਘ ਨੂੰ ਹਾਥੀ ਤੋਂ ਥੱਲੇ ਉਤਾਰ ਲਿਆ ਗਿਆ ਅਤੇ ਅਜਿਹੀਆਂ ਹਾ ਹਾਲਤਾਂ ਵਿੱਚ ਉਸ ਨੂੰ ਕੈਦੀ ਬਣਾ ਕੇ ਅਟਕ ਕਿਲ੍ਹੇ ਵਿੱਚ ਲਿਆਂਦੇ ਜਾਣ ਨੂੰ ਗੁਪਤ ਰੱਖਣ ਵਾਸਤੇ ਉਸ ਨੂੰ ਇੱਕ ਪਾਲਕੀ ਵਿੱਚ ਪਾ ਕੇ ਕਿਲ੍ਹੇ ਦੇ ਅੰਦਰ ਲਿਜਾਇਆ ਗਿਆ। ਜਦੋਂ ਇਹ ਸਾਰੇ ਇੰਤਜ਼ਾਮ ਕੀਤੇ ਜਾ ਰਹੇ ਸਨ, ਉਦੋਂ ਪਿਸ਼ੌਰਾ ਸਿੰਘ ਨੇ ਪਾਲਕੀ ਦੇ ਨਾਲ ਨਾਲ ਜਾ ਰਹੇ ਚਤਰ ਸਿੰਘ ਨਾਲ ਗੱਲਬਾਤ ਕੀਤੀ। ਉਸਨੇ ਚਤਰ ਸਿੰਘ ਨੂੰ ਇਸ ਧੋਖਾਧੜੀ ਬਾਰੇ ਅਤੇ ਗੱਦਾਰੀ ਲਈ ਲਾਹਨਤਾਂ ਪਾਈਆਂ। ਉਸਨੇ ਕਿਹਾ ਕਿ ਇਸ ਬਾਰੇ ਕੁਝ ਦੇ ਬਾਵਜੂਦ ਉਹ ਚਤਰ ਸਿੰਘ ਨੂੰ ਮਾਫ਼ ਕਰਨ ਲਈ ਵੀ ਤਿਆਰ ਸੀ, ਬਸ਼ਰਤੇ ਕਿ ਚਤਰ ਸਿੰਘ ਉਸ ਦੇ ਸੰਗਲ ਖੋਲ੍ਹਣ ਦਾ ਹੁਕਮ ਦੇ ਦੇਵੇ, ਉਸ ਨੂੰ ਉਸ ਦੀ ਢਾਲ ਅਤੇ ਤਲਵਾਰ ਦੇ ਦਿੱਤੀ ਜਾਵੇ। ਉਸ ਨੂੰ ਵੀ ਪਤਾ ਹੈ ਕਿ ਉਹ ਬਰਬਾਦ ਹੋ ਚੁੱਕਾ ਹੈ ਅਤੇ ਉਸ ਦੇ ਬਚਣ ਦੀ ਵੀ ਕੋਈ ਉਮੀਦ ਨਹੀਂ, ਪਰ ਉਹ ਇਸ ਤਰ੍ਹਾਂ ਇੱਕ ਕੈਦੀ ਦੀ ਮੌਤ ਨਹੀਂ ਮਰਨਾ ਚਾਹੁੰਦਾ। ਉਹ ਇੱਕ ਯੋਧੇ ਦੀ ਮੌਤ ਮਰਨਾ ਚਾਹੁੰਦਾ ਹੈ। ਚਤਰ ਸਿੰਘ ਨੇ ਉਸ ਦੀਆਂ ਗੱਲਾਂ ਵੱਲ ਵਧੇਰੇ ਧਿਆਨ ਨਹੀਂ ਦਿੱਤਾ। ਬਸ ਉਸ ਨੂੰ ਇੰਨਾ ਭਰੋਸਾ ਦਿੱਤਾ ਕਿ ਉਸ ਨਾਲ ਹਮਦਰਦੀ ਵਾਲਾ ਵਤੀਰਾ ਕੀਤਾ ਜਾਵੇਗਾ ਅਤੇ ਉਸ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਇਆ ਜਾਵੇਗਾ। ਕੁੰਵਰ ਪਿਸ਼ੌਰਾ ਸਿੰਘ ਨੂੰ ਅਟਕ ਕਿਲ੍ਹੇ ਦੇ ਇੱਕ ਨੀਵੇਂ ਬੁਰਜ ਵਿੱਚ ਲਿਜਾਇਆ ਗਿਆ, ਜਿਸ ਨੂੰ ਕੋਲ ਕੌਲ ਬੁਰਜ ਆਖਿਆ ਜਾਂਦਾ ਸੀ। ਸਿੰਧ ਦਰਿਆ ਇਸ ਬੁਰਜ ਨਾਲ ਬਿਲਕੁਲ ਖਹਿ ਕੇ ਲੰਘਦਾ ਸੀ ਅਤੇ ਇੱਥੇ ਆ ਕੇ ਸਿੰਧ ਦਰਿਆ ਦੀ ਡੂੰਘਾਈ ਵੀ ਬਹੁਤ ਜ਼ਿਆਦਾ ਹੋ ਜਾਂਦੀ ਸੀ। ਇਸ ਬੁਰਜ ਦੇ ਇੱਕ ਹੇਠਲੇ ਕਮਰੇ ਵਿੱਚ ਇੱਕ ਚੋਰ ਦਰਵਾਜ਼ਾ ਸੀ, ਜੋ ਦਰਿਆ ਸਿੰਧ ਵਿੱਚ ਖੁੱਲ੍ਹਦਾ ਸੀ। ਕੁੰਵਰ ਨੂੰ ਇਸੇ ਕਮਰੇ ਵਿੱਚ ਰੱਖਿਆ ਗਿਆ ਸੀ। ਰਾਤ ਨੂੰ ਚਤਰ ਸਿੰਘ ਤੇ ਫਤਿਹ ਖਾਨ ਦੋਵੇਂ ਉਹਦੇ ਕਮਰੇ ਵਿੱਚ ਆਏ ਅਤੇ ਉਹਦੇ ਕਮਰੇ ਵਿੱਚ ਛੇ ਸੰਤਰੀ ਤਾਇਨਾਤ ਕਰ ਦਿੱਤੇ ਗਏ। ਇਹ ਸੰਤਰੀ ਅਸਲ ਵਿੱਚ ਉਹਨਾਂ ਦੁਆਰਾ ਖਾਸ ਕੰਮ ਕਰਨ ਲਈ ਛੱਡੇ ਖਾਸ ਬੰਦੇ ਸਨ। ਰਾਤ ਵੇਲੇ ਇਹਨਾਂ ਬੰਦਿਆਂ ਨੇ ਕੁੰਵਰ ਪਿਸ਼ੌਰਾ ਸਿੰਘ ਦਾ ਗਲ ਘੁੱਟ ਕੇ ਉਸ ਨੂੰ ਮਾਰ ਦਿੱਤਾ ਅਤੇ ਫਿਰ ਚੋਰ ਦਰਵਾਜ਼ਾ ਖੋਲ੍ਹ ਕੇ ਉਸ ਦੀ ਲਾਸ਼ ਨੂੰ ਸਿੰਧ ਦਰਿਆ ਵਿੱਚ ਸੁੱਟ ਦਿੱਤਾ। ਅਗਲੇ ਦਿਨ ਇਹ ਦੋਵੇਂ ਸਾਜ਼ਿਸ਼ੀ ਬੰਦੇ ਵਾਪਸ ਪੰਜਾ ਸਾਹਿਬ ਅਤੇ ਫੌਜੀ ਕੈਂਪ ਵਿੱਚ ਆ ਗਏ। ਕੁਝ ਦਿਨ ਉੱਥੇ ਕੱਟਣ ਤੋਂ ਬਾਅਦ ਉਹ ਵੱਖ-ਵੱਖ ਦਿਸ਼ਾਵਾਂ ਵੱਲ ਚੱਲ ਪਏ। ਫਤਿਹ ਖਾਨ ਆਪਣੀ ਫੌਜ ਨੂੰ ਕਾਲਾ ਬਾਗ ਤੇ ਡੇਰਾ ਇਸਮਾਈਲ ਖਾਨ ਵੱਲ ਲੈ ਗਿਆ। ਚਤਰ ਸਿੰਘ ਪਹਾੜੀ ਦੇਸ਼ ਵੱਲ ਪਰਤ ਗਿਆ।
ਉਹ ਦੋਵੇਂ ਆਪਣੀ ਕਰਤੂਤ ਦੇ ਨਿਕਲਣ ਵਾਲੇ ਸਿੱਟਿਆਂ ਤੋਂ ਡਰ ਡਰੇ ਹੋਏ ਸਨ। ਉਹਨਾਂ ਨੂੰ ਫਿਕਰ ਸੀ ਕਿ ਜਦੋਂ ਖਾਲਸਾ ਫੌਜ ਨੂੰ ਇਸ ਘਟਨਾ ਬਾਰੇ ਪਤਾ ਲੱਗੇਗਾ ਤਾਂ ਉਹਨਾਂ ਨਾਲ ਖਬਰੇ ਕਿਹੋ ਜਿਹਾ ਸਲੂਕ ਕੀਤਾ ਜਾਵੇਗਾ। ਇਸ ਤੋਂ ਘਬਰਾ ਕੇ ਚਤਰ ਸਿੰਘ ਨੇ ਆਪਣਾ ਪਰਿਵਾਰ ਕਿਸ਼ਤਵਾੜ ਦੇ ਪਹਾੜਾਂ ਤੋਂ ਪਾਰ ਭੇਜ ਦਿੱਤਾ, ਜਿੱਥੇ ਉਸ ਦੇ ਸਰਪ੍ਰਸਤ ਰਾਜਾ ਗੁਲਾਬ ਸਿੰਘ ਨੇ ਉਸ ਦੇ ਪਰਿਵਾਰ ਦੀ ਸੁਰੱਖਿਆ ਕਰਨੀ ਸੀ। ਆਪ ਉਹ ਕਾਹਲੀ ਨਾਲ ਦੂਜੇ ਰਾਹ ਪੈ ਕੇ ਜੰਮੂ ਤੋਂ ਅੱਗੇ ਰੋਹਤਾਸ ਕਿਲ੍ਹੇ ਦੇ ਨੇੜੇ ਇੱਕ ਛੋਟੇ ਜਿਹੇ ਪਿੰਡ ਵਿੱਚ ਜਾ ਕੇ ਲੁਕ ਗਿਆ। ਲੋ ਜੀ, ਅੱਜ ਲਈ ਇੰਨਾ ਹੀ ਇਤਿਹਾਸ ਲੈ ਕੇ ਹਾਜ਼ਰ ਹੋਏ ਹਾਂ। ਇਤਿਹਾਸ ਪੜ੍ਹਦਿਆਂ, ਸੁਣਦਿਆਂ, ਸੁਣਾਉਂਦੇ ਸਮੇਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋਈਆਂ ਹੋਈਆਂ ਹੋਣਗੀਆਂ। ਨਾਦਾਨ ਜਿਹਾ ਸਿੰਘ ਜਾਣ ਕੇ ਮਾਫ ਕਰ ਦੇਣਾ। ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਨੀ ਕਿ ਸਿੰਘ ਨੂੰ ਸਹੀ ਇਤਿਹਾਸ ਪੜ੍ਹਨ, ਸੁਣਨ, ਸੁਣਾਉਣ ਦੀ ਸੋਝੀ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।